ਕਿ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਕੀ ਖਾਣਾ ਚਾਹੀਦਾ? ਕਿਉਂਕਿ ਕਈ ਕਹਿੰਦੇ ਆ ਚਾਹ ਨਹੀਂ ਪੀਣੀ ਚਾਹੀਦੀ, ਕਈ ਕਹਿੰਦੇ ਮੇਰਾ ਚਾਹ ਤੋਂ ਬਿਨਾਂ ਗੁਜ਼ਾਰਾ ਹੀ ਹੈ ਨਹੀਂ, ਮੇਰੀਆਂ ਅੱਖਾਂ ਹੀ ਨਹੀਂ ਖੁੱਲ੍ਹਦੀਆਂ, ਕੋਈ ਕਹਿੰਦਾ ਮੈਂ ਬਲੈਕ ਕੌਫੀ ਪੀਣਾ, ਕੋਈ ਕਹਿੰਦਾ ਮੈਂ ਬਲੈਕ ਕੌਫੀ ਦੇ ਵਿੱਚ ਦੇਸੀ ਘਿਓ ਪਾ ਕੇ ਪੀਣਾ, ਕੋਈ ਕਹਿੰਦਾ ਮੈਂ ਸਵੇਰੇ ਉੱਠਦਿਆਂ ਸਾਰ ਪਹਿਲਾਂ ਫਰੂਟ ਖਾਣਾ, ਕੋਈ ਕਹਿੰਦਾ ਮੈਂ ਭਿੱਜੇ ਬਦਾਮ ਖਾਣਾ, ਕੋਈ ਕਹਿੰਦਾ ਮੈਂ ਦਹੀਂ ਖਾਣਾ।
ਟਾਇਲਟ ਹੀ ਨਹੀਂ ਆਉਂਦੀ।
ਆਯੁਰਵੇਦ ਕੀ ਕਹਿੰਦਾ ਹੈ ਕਿ ਪਹਿਲੀ ਮੀਲ ਕੀ ਹੋਣੀ ਚਾਹੀਦੀ ਹੈ?
ਸਭ ਤੋਂ ਫਸਟ ਜਿਹੜੀ ਆਯੁਰਵੈਦਿਕ ਸਿਸਟਮ ਦੇ ਗ੍ਰੰਥਾਂ 'ਚ ਲਿਖੀ ਹੋਈ ਹੈ, ਸਾਡੇ ਰਿਸ਼ੀ ਭਾਗਵਤ ਜੀ ਨੇ ਵੀ ਕਿਹਾ, ਜਿਹੜੇ ਸਭ ਤੋਂ ਵੱਡੇ ਡਾਈਟੀਸ਼ੀਅਨ ਹੋਏ ਨੇ ਸਾਡੇ ਆਯੁਰਵੇਦ ਦੇ, ਉਹਨਾਂ ਨੇ ਇਹੀ ਕਿਹਾ ਕਿ ਸਭ ਤੋਂ ਪਹਿਲਾਂ ਜਿਹੜਾ ਤੁਹਾਡੇ ਪੇਟ 'ਚ ਫੂਡ ਜਾਣਾ ਚਾਹੀਦਾ, ਉਹ ਤੁਹਾਡਾ ਲੀਵਰ ਫਰੈਂਡਲੀ ਹੋਣਾ ਚਾਹੀਦਾ। ਤੁਹਾਡੇ ਲੀਵਰ ਤੁਹਾਡਾ ਉਹਨੂੰ ਲਵੇ ਆਪਣੇ ਅੰਦਰ, ਨਾ ਕਿ ਉਹਨੂੰ ਧੱਕਾ ਮਾਰੇ। ਉਹ ਚੀਜ਼ ਹੁਣ ਉਹ ਸਭ ਤੋਂ ਵੱਡੀ ਚੀਜ਼ ਆ। ਤੁਸੀਂ ਸੈਲਡ ਖਾਓ ਸਭ ਤੋਂ ਪਹਿਲਾਂ, ਜਿਹੜਾ ਵੀ ਸਲਾਦ ਤੁਹਾਨੂੰ ਪਸੰਦ ਆ, ਸਵੇਰੇ ਇੱਕ ਪਲੇਟ ਸਲਾਦ ਖਾਓ। ਸਲਾਦ ਖਾਣ ਦਾ ਕੀ ਹੈ ਕਿ ਤੁਹਾਡੀ ਬਾਡੀ ਦਾ weight ਮੰਨ ਲਓ 70 ਕਿਲੋ ਹੈ, ਤੁਸੀਂ 350 ਗ੍ਰਾਮ ਸਲਾਦ ਖਾ ਸਕਦੇ ਹੋ।
ਠੀਕ ਹੈ।
ਇਹ ਇੱਕ ਡਾਈਟ ਚਾਰਟ ਦੇ ਵਿੱਚ ਆਏ। ਤੇ ਜੇ ਤੁਹਾਡੀ ਬਾਡੀ ਦਾ weight 70 kilo ਹੈ ਤਾਂ ਤੁਸੀਂ 700 ਗ੍ਰਾਮ ਫਰੂਟ ਖਾ ਸਕਦੇ ਹੋ।
ਠੀਕ ਹੈ ਜੀ।
ਮਤਲਬ ਫਰੂਟ ਜਿਵੇਂ ਪਹਿਲਾਂ ਸਲਾਦ ਦੀ ਪਲੇਟ ਖਾ ਲਈ, ਉਦੋਂ ਟਾਈਮ ਪਾ ਲਓ ਅੱਧੇ ਘੰਟੇ ਦਾ, ਅੱਧੇ ਘੰਟੇ ਬਾਅਦ ਇੱਕ ਫਰੂਟ ਖਾ ਲਓ। ਫਿਰ ਤੁਸੀਂ ਆਪਣਾ ਅੱਧੇ ਪੌਣੇ ਘੰਟੇ ਬਾਅਦ ਦਿਨਚਰਿਆ ਸ਼ੁਰੂ ਕਰ ਲਓ। ਤੁਹਾਡੀ ਚਾਹ ਪੀਣ ਦੀ ਆਦਤ ਹੈ, ਪੀ ਸਕਦੇ ਹੋ, ਤੁਹਾਡਾ ਕੌਫੀ ਪੀਣੀ ਹੈ, ਜੋ ਵੀ ਤੁਹਾਡੀ ਦਿਨਚਰਿਆ ਉਹ ਤੋਂ ਬਾਅਦ ਸ਼ੁਰੂ ਕਰੋ। ਇਹਨੂੰ ਐਂ ਸਮਝ ਲਓ ਵੀ ਮੈਂ ਅੱਜ ਜੇ ਰੋਜ਼ 6 ਵਜੇ ਉੱਠਦਾ, ਅੱਜ ਮੈਂ 5:30 ਉੱਠ ਗਿਆ, ਵੀ 5:30 ਵਜੇ ਉੱਠ ਕੇ ਮੈਂ ਅੱਧਾ ਘੰਟਾ ਕੰਮ ਕਰ ਲਿਆ, ਬਾਕੀ ਕੰਮ ਮੈਂ 6 ਵਜੇ ਤੋਂ ਬਾਅਦ ਕਰਦਾ ਤੇ ਉਹ ਮੈਂ ਕਰ ਲਏ। ਜੇ ਤੁਸੀਂ ਇਹ ਚੀਜ਼ ਕਰ ਲੈਂਦੇ ਹੋ ਤਾਂ ਤੁਸੀਂ ਇਹ ਸਮਝ ਲਓ ਵੀ ਆਰਗਨ ਜਿਹੜੇ ਤੁਹਾਡੇ ਆ, ਹਾਰਟ, ਬ੍ਰੇਨ, ਲਿਵਰ, ਪੈਂਕਰੀਆਸ ਔਰ ਆਪਣੇ ਸੈਕਸ਼ੂਅਲ ਆਰਗਨਸ ਨੇ ਜਿੰਨੇ ਵੀ, ਇਹ ਸਾਰੇ ਐਕਟਿਵ ਰਹਿੰਦੇ ਆ ਔਰ ਬਿਲਕੁਲ ਉਹਨਾਂ ਤੇ ਕੋਈ ਬੈਡ ਇਫੈਕਟ ਨਹੀਂ ਆਉਂਦਾ।
ਠੀਕ। ਦੱਸਿਓ ਕਿ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਕੀ ਖਾਣਾ ਚਾਹੀਦਾ? ਕਿਉਂਕਿ ਕਈ ਕਹਿੰਦੇ ਆ ਚਾਹ ਨਹੀਂ ਪੀਣੀ ਚਾਹੀਦੀ, ਕਈ ਕਹਿੰਦੇ ਮੇਰਾ ਚਾਹ ਤੋਂ ਬਿਨਾਂ ਗੁਜ਼ਾਰਾ ਹੀ ਹੈ ਨਹੀਂ, ਮੇਰੀਆਂ ਅੱਖਾਂ ਹੀ ਨਹੀਂ ਖੁੱਲ੍ਹਦੀਆਂ, ਕੋਈ ਕਹਿੰਦਾ ਮੈਂ ਬਲੈਕ ਕੌਫੀ ਪੀਣਾ, ਕੋਈ ਕਹਿੰਦਾ ਮੈਂ ਬਲੈਕ ਕੌਫੀ ਦੇ ਵਿੱਚ ਦੇਸੀ ਘਿਓ ਪਾ ਕੇ ਪੀਣਾ, ਕੋਈ ਕਹਿੰਦਾ ਮੈਂ ਸਵੇਰੇ ਉੱਠਦਿਆਂ ਸਾਰ ਪਹਿਲਾਂ ਫਰੂਟ ਖਾਣਾ, ਕੋਈ ਕਹਿੰਦਾ ਮੈਂ ਭਿੱਜੇ ਬਦਾਮ ਖਾਣਾ, ਕੋਈ ਕਹਿੰਦਾ ਮੈਂ ਦਹੀਂ ਖਾਣਾ।
ਟਾਇਲਟ ਹੀ ਨਹੀਂ ਆਉਂਦੀ।
ਆਯੁਰਵੇਦ ਕੀ ਕਹਿੰਦਾ ਹੈ ਕਿ ਪਹਿਲੀ ਮੀਲ ਕੀ ਹੋਣੀ ਚਾਹੀਦੀ ਹੈ?
ਸਭ ਤੋਂ ਫਸਟ ਜਿਹੜੀ ਆਯੁਰਵੈਦਿਕ ਸਿਸਟਮ ਦੇ ਗ੍ਰੰਥਾਂ 'ਚ ਲਿਖੀ ਹੋਈ ਹੈ, ਸਾਡੇ ਰਿਸ਼ੀ ਭਾਗਵਤ ਜੀ ਨੇ ਵੀ ਕਿਹਾ, ਜਿਹੜੇ ਸਭ ਤੋਂ ਵੱਡੇ ਡਾਈਟੀਸ਼ੀਅਨ ਹੋਏ ਨੇ ਸਾਡੇ ਆਯੁਰਵੇਦ ਦੇ, ਉਹਨਾਂ ਨੇ ਇਹੀ ਕਿਹਾ ਕਿ ਸਭ ਤੋਂ ਪਹਿਲਾਂ ਜਿਹੜਾ ਤੁਹਾਡੇ ਪੇਟ 'ਚ ਫੂਡ ਜਾਣਾ ਚਾਹੀਦਾ, ਉਹ ਤੁਹਾਡਾ ਲੀਵਰ ਫਰੈਂਡਲੀ ਹੋਣਾ ਚਾਹੀਦਾ। ਤੁਹਾਡੇ ਲੀਵਰ ਤੁਹਾਡਾ ਉਹਨੂੰ ਲਵੇ ਆਪਣੇ ਅੰਦਰ, ਨਾ ਕਿ ਉਹਨੂੰ ਧੱਕਾ ਮਾਰੇ। ਉਹ ਚੀਜ਼ ਹੁਣ ਉਹ ਸਭ ਤੋਂ ਵੱਡੀ ਚੀਜ਼ ਆ। ਤੁਸੀਂ ਸੈਲਡ ਖਾਓ ਸਭ ਤੋਂ ਪਹਿਲਾਂ, ਜਿਹੜਾ ਵੀ ਸਲਾਦ ਤੁਹਾਨੂੰ ਪਸੰਦ ਆ, ਸਵੇਰੇ ਇੱਕ ਪਲੇਟ ਸਲਾਦ ਖਾਓ। ਸਲਾਦ ਖਾਣ ਦਾ ਕੀ ਹੈ ਕਿ ਤੁਹਾਡੀ ਬਾਡੀ ਦਾ weight ਮੰਨ ਲਓ 70 ਕਿਲੋ ਹੈ, ਤੁਸੀਂ 350 ਗ੍ਰਾਮ ਸਲਾਦ ਖਾ ਸਕਦੇ ਹੋ।
ਠੀਕ ਹੈ।
ਇਹ ਇੱਕ ਡਾਈਟ ਚਾਰਟ ਦੇ ਵਿੱਚ ਆਏ। ਤੇ ਜੇ ਤੁਹਾਡੀ ਬਾਡੀ ਦਾ weight 70 kilo ਹੈ ਤਾਂ ਤੁਸੀਂ 700 ਗ੍ਰਾਮ ਫਰੂਟ ਖਾ ਸਕਦੇ ਹੋ।
ਠੀਕ ਹੈ ਜੀ।
ਮਤਲਬ ਫਰੂਟ ਜਿਵੇਂ ਪਹਿਲਾਂ ਸਲਾਦ ਦੀ ਪਲੇਟ ਖਾ ਲਈ, ਉਦੋਂ ਟਾਈਮ ਪਾ ਲਓ ਅੱਧੇ ਘੰਟੇ ਦਾ, ਅੱਧੇ ਘੰਟੇ ਬਾਅਦ ਇੱਕ ਫਰੂਟ ਖਾ ਲਓ। ਫਿਰ ਤੁਸੀਂ ਆਪਣਾ ਅੱਧੇ ਪੌਣੇ ਘੰਟੇ ਬਾਅਦ ਦਿਨਚਰਿਆ ਸ਼ੁਰੂ ਕਰ ਲਓ। ਤੁਹਾਡੀ ਚਾਹ ਪੀਣ ਦੀ ਆਦਤ ਹੈ, ਪੀ ਸਕਦੇ ਹੋ, ਤੁਹਾਡਾ ਕੌਫੀ ਪੀਣੀ ਹੈ, ਜੋ ਵੀ ਤੁਹਾਡੀ ਦਿਨਚਰਿਆ, ਉਹ ਤੋਂ ਬਾਅਦ ਸ਼ੁਰੂ ਕਰੋ। ਇਹਨੂੰ ਐ ਸਮਝ ਲਓ ਵੀ ਮੈਂ ਅੱਜ ਜੇ ਰੋਜ਼ 6 ਵਜੇ ਉੱਠਦਾ, ਅੱਜ ਮੈਂ 5:30 ਉੱਠ ਗਿਆ, ਵੀ 5:30 ਵਜੇ ਉੱਠ ਕੇ ਮੈਂ ਅੱਧਾ ਘੰਟਾ ਆਹ ਕੰਮ ਕਰ ਲਿਆ, ਬਾਕੀ ਕੰਮ ਮੈਂ 6 ਵਜੇ ਤੋਂ ਬਾਅਦ ਕਰਦਾ ਤੇ ਉਹ ਮੈਂ ਕਰ ਲਏ। ਜੇ ਤੁਸੀਂ ਇਹ ਚੀਜ਼ ਕਰ ਲੈਂਦੇ ਹੋ ਤਾਂ ਤੁਸੀਂ ਇਹ ਸਮਝ ਲਓ ਵੀ ਆਰਗਨ ਜਿਹੜੇ ਤੁਹਾਡੇ ਆ, ਹਾਰਟ, ਬ੍ਰੇਨ, ਲਿਵਰ, ਪੈਂਕਰੀਆਸ ਔਰ ਆਪਣੇ ਸੈਕਸ਼ੂਅਲ ਆਰਗਨਸ ਨੇ ਜਿੰਨੇ ਵੀ, ਇਹ ਸਾਰੇ ਐਕਟਿਵ ਰਹਿੰਦੇ ਆ ਔਰ ਬਿਲਕੁਲ ਉਹਨਾਂ ਤੇ ਕੋਈ ਬੈਡ ਇਫੈਕਟ ਨਹੀਂ ਆਉਂਦਾ।